ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਬੜੀ ਦੇਰ ਬਾਅਦ ਤੁਹਾਨੂੰ ਆਪਾਂ ਇੱਕ ਨਵੇਂ ਸ਼ੈੱਡ ਦੀ ਵੀਡੀਓ ਲੈ ਕੇ ਆਏ ਹਾਂ। ਆਪਾਂ ਬੜੀ ਦੇਰ ਤੋਂ ਕੋਈ ਵੀ ਵੀਡੀਓ ਅਪਲੋਡ ਨਹੀਂ ਕੀਤੀ ਸੀ ਫਾਰਮ ਤੇ, ਆਪਣੇ ਚੈਨਲ ਤੇ, ਤੇ ਕਿਉਂਕਿ ਥੋੜੇ ਕੰਮਾਂ ਦੇ ਵਿੱਚ ਬਿਜੀ ਸੀ। ਤੇ ਅੱਜ ਮਾਈਕ ਲਾਈਨ ਦਾ ਇਹ ਕੰਮ ਆ, ਥੋੜਾ ਜਿਹਾ ਸ਼ੋਰ ਸ਼ਰਾਬਾ ਜ਼ਿਆਦਾ ਚੱਲ ਰਿਹਾ, ਮਸ਼ੀਨਰੀ ਚੱਲ ਰਹੀ ਹੈ ਇੱਥੇ, ਉਹਦਾ ਕਰਕੇ ਥੋੜੀ ਆਵਾਜ਼ ਕਲੀਅਰ ਨਹੀਂ ਆਉਂਦੀ ਸੀ। ਕੱਲ ਵੀ ਵੀਡੀਓ ਬਣਾਈ ਸੀ ਤੇ ਅੱਜ ਤੁਹਾਨੂੰ ਇਸ ਸ਼ੈੱਡ ਬਾਰੇ ਜਾਣਕਾਰੀ ਦਿੰਨੇ ਆ। ਤਕਰੀਬਨ ਦੋ ਤੋਂ ਢਾਈ ਸਾਲ ਪਹਿਲਾਂ ਆਪਾਂ ਇਸ ਸ਼ੈੱਡ ਦੀ ਨਿਉ ਰੱਖੀ ਸੀਗੀ ਤੇ ਉਦੋਂ ਆਪਾਂ ਆਖਿਆ ਸੀ ਵੀ ਹਜ਼ਾਰ ਗਾਂ ਦਾ ਇਹ ਇੱਕ ਪ੍ਰੋਜੈਕਟ ਸਟਾਰਟ ਕਰਨ ਜਾ ਰਹੇ ਹੈਗੇ, ਪਰ ਉਹ ਕਿਸੇ ਕਾਰਨਾਂ ਕਰਕੇ ਡਿਲੇ ਹੋ ਗਈ ਸੀ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਇਹ ਸ਼ੈੱਡ ਜਿਹੜਾ ਰਨਿੰਗ ਦੇ ਵਿੱਚ ਹੈ, ਇੱਕ ਸ਼ੈੱਡ ਰੈਡੀ ਕਰ ਰਹੇ ਹੈਗੇ ਤੇ ਦੂਸਰਾ ਸ਼ੈੱਡ ਦਾ ਕੰਮ ਚੱਲੀ ਜਾਂਦਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਅੱਜ ਸਪੈਸ਼ਲ ਹੈ ਜਿਹੜੀ ਇਸ ਫਰਸ਼ ਦੇ ਰਿਗਾਰਡਿੰਗ ਵੀਡੀਓ ਰਹੂਗੀ। ਇਹਦੇ ਵਿੱਚ ਜੇ ਤੁਹਾਨੂੰ ਦਿਖਾਈਏ, ਜਿਹੜਾ ਆਪਾਂ ਪਾਰਟੀਸ਼ਨ ਦਾ ਕੰਮ ਲੈਣਾਗਾ, ਇਹ ਪਿੱਲਰ ਖੜੇ ਕੀਤੇ ਹੈਗੇ, ਇਹ ਸਾਰੇ ਜਿਸਤੀ ਹੈ। ਜਿੰਨੀ ਵੀ ਪਾਰਟੀਸ਼ਨ ਹੋਣੀ ਹੈ ਵਿੱਚ ਫਾਰਮ ਦੇ, ਉਹ ਜਿਸਤੀ ਹੋਊਗੀ। ਕੁਛ ਥੋੜਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਤੇ ਇਹ ਉੱਪਰ ਉੱਚਾ ਰੱਖਣ ਦਾ ਕਾਰਨ ਵੀ ਇਹਨਾਂ ਦਾ ਇਹ ਹੈ ਕਿ ਜਿਹੜੇ ਫੈਨ ਹੈਗੇ ਉਹ ਇਹਨਾਂ ਦੇ ਨਾਲ ਹੀ ਅਟੈਚ ਕੀਤੇ ਜਾਣਗੇ। ਜਿੰਨੀ ਵੀ ਪਾਰਟੀਸ਼ਨ ਕਰਨੀ ਸੀਗੀ ਉਹ ਸਾਰੀ ਪਹਿਲਾਂ ਹੀ ਕੰਪਲੀਟ ਕਰਤੀ ਹੈ। ਵਿੱਚ ਮੈਂ ਤੁਹਾਨੂੰ ਦਿਖਾਊਂ ਜਿਸ ਤਰ੍ਹਾਂ ਕਿ ਇਹ ਸਾਰੀ ਜਿਸਤੀ ਕੀਤੀ ਗਈ ਹੈਗੀ। ਈਵਨ ਕਿ ਜਿਹੜਾ ਪਾਣੀ ਦਾ ਕੰਮ ਵੀ ਹੈਗਾ ਉਹ ਨੀਚੇ ਦੀ ਪਹਿਲਾਂ ਹੀ ਕਰ ਦਿੱਤਾ ਹੈਗਾ। ਜਿਹੜਾ ਇੱਧਰ ਵੀ ਖੇਲਾਂ ਨੂੰ ਸਪਲਾਈ ਦੇਣੀ ਆ, ਉਹ ਵੀ ਵਿੱਚ ਨੀਚੇ ਦੀ ਅੰਡਰਗਰਾਉਂਡ ਹੀ ਕੀਤਾ ਗਾ। ਤੇ ਇਹ ਫਰਸ਼ ਦਾ ਫਰਮੇ ਦੇ ਬਾਰੇ ਗੱਲ ਹੋਈ ਸੀ, ਫੋਟੋ ਪਾਈ ਸੀ। ਅੱਜ ਤੁਹਾਨੂੰ ਫਰਸ਼ ਦਿਖਾਉਣੇ ਆ ਵੀ ਇਹਦੇ ਜਿਹੜੇ ਗਰੂਫ ਆ ਬੜੇ ਵਧੀਆ ਬਣੇ ਹੈਗੇ, ਜਿਵੇਂ ਕਿ ਆਪਾਂ ਫੋਰਨ ਦੇ ਵਿੱਚ ਵੀਡੀਓਆਂ ਤੇ ਦੇਖਦੇ ਹੈਗੇ। ਇਹ ਸਾਡੇ ਮਿਸਤਰੀ ਸਾਹਿਬ ਨੇ ਆਪ ਹੀ ਫਰਮਾ ਤਿਆਰ ਕੀਤਾ ਤੇ ਫਰਮੇ ਦੇ ਨਾਲ ਤੁਹਾਨੂੰ ਐਡ ਕਰਦਾ, ਜਿਹੜੀ ਸਪਲਾਈ ਦੇਣੀ ਹੈ ਥਾਂ ਥਾਂ ਤੇ ਆਪਾਂ ਪੁਆਇੰਟ ਛੱਡਤੇ ਆ ਪਾਣੀ ਦੇ, ਪਹਿਲਾਂ ਹੀ ਕੰਪਲੀਟ ਕਰਤੀ। ਈਵਨ ਕਿ ਇਲੈਕਟ੍ਰੀਸਿਟੀ ਦਾ ਵੀ ਜਿਹੜਾ ਕੰਮ ਆ ਉਹ ਅੰਡਰਗਰਾਉਂਡ ਕੀਤਾ ਗਾ। ਤੇ ਆਜੋ ਤੁਹਾਨੂੰ ਆਪਾਂ ਦਿਖਾਉਣੇ ਆਗੇ ਫਰਮੇ ਦਾ ਕੰਮ ਕਿੱਦਾਂ ਚੱਲ ਰਿਹਾ ਹੈਗਾ।
ਇਹ ਜਿੱਥੇ ਫਰਮਾ ਅੱਗੇ ਰੱਖਿਆ ਜਾਂਦਾ ਹੈ, ਉਹਦੇ ਉੱਤੇ ਥੋੜਾ ਜਿਹਾ ਜੋੜ ਰਹਿ ਜਾਂਦੇ ਹੈਗੇ, ਪਰ ਉਹ ਜੋੜ ਨੂੰ ਬਾਈ ਮਿਸਤਰੀ ਆ ਪਿੱਛੇ ਕੰਪਲੀਟ ਕਰਦਾ ਆ ਰਿਹਾ ਹੈਗਾ ਛੋਟੇ ਫਰਮੇ ਦੇ ਨਾਲ। ਤੇ ਅੱਗੇ ਫਰਮਾ ਤੁਹਾਨੂੰ ਦਿਖਾਉਣੇ ਹੈਗੇ। ਇਧਰ ਸਟੀਲ ਦਾ ਪੂਰਾ ਫਰਮਾ ਬਣਾਇਆ ਗਿਆ, ਜਿਹੜੇ ਜਿੰਨੇ ਗਰੂਪ ਚਾਹੀਦੇ ਸੀਗੇ, ਜਿੰਨਾ ਉੱਚਾ ਚਾਹੀਦਾ ਕੰਕਰੀਟ ਇਹਦੇ ਵਿੱਚ ਪੈਣਾ ਚਾਹੀਦਾ, ਪੈਰ ਰੱਖ ਕੇ ਇਹ ਫਰਮਾ ਬਣਾਇਆ। ਇਸ ਤੋਂ ਬਾਅਦ ਮਾਲ ਪੈਣ ਤੋਂ ਬਾਅਦ ਇਹਦੇ ਵਿੱਚ ਵਾਈਬ੍ਰੇਟਰ ਮਾਰਿਆ ਜਾਊਗਾ। ਵਾਈਬ੍ਰੇਟਰ ਤੋਂ ਬਾਅਦ ਇਹਦੀ ਸ਼ਾਈਨਿੰਗ ਆ ਜਾਣੀ ਹੈ ਤੇ ਫਰਮਾ ਥੋੜਾ ਜਿਹਾ ਹੱਥੋਂ ਤੇ ਕੱਢ ਲਿਆ ਜਾਊਗਾ। ਤੇ ਫਰਸ਼ ਦੇ ਨੀਚੇ ਗਟਕਾ ਪਾਇਆ, ਗਟਕੇ ਦੇ ਉੱਪਰ ਆਪਾਂ ਜਿਹੜਾ ਸਰੀਆ ਪਾਇਆ ਗਿਆ ਹੈਗਾ। ਤੇ ਇਹ ਹੁਣ ਮਾਲ ਇਹਦੇ ਵਿੱਚ ਜਿਹੜਾ ਮਾਲ ਹੁਣ ਇਹ ਲੋਡਰ ਦੇ ਨਾਲ ਲਿਆਂਦਾ, ਇਹ ਥੋੜਾ ਹਾਰਡ ਰੱਖਿਆ ਗਿਆ ਹੈਗਾ ਕਿਉਂਕਿ ਵਾਈਬ੍ਰੇਟਰ ਨਾਲ ਜਲਦੀ ਸਖਤ ਹੋ ਜੇ। ਤੇ ਇਹ ਸਾਰਾ ਕੰਪਲੀਟ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਵਾਈਬ੍ਰੇਟਰ ਦੀ ਵੀਡੀਓ ਤੇ ਮਿਸਤਰੀ ਸਾਹਿਬ ਨਾਲ ਵੀ ਮਿਲਵਾਵਾਂਗੇ। ਹਾਂਜੀ, ਜਿਹੜੀ ਇਹ ਸਾਈਜ਼ ਹੈਗਾ ਗਰੂਪ ਦਾ, ਉਹ ਤਿੰਨ ਇੰਚੀ ਡੱਬੀ ਰੱਖੀ ਗਈ ਹੈ ਤੇ ਪੌਣਾ ਇੰਚੀ ਡੂੰਘਾ ਤੇ ਪੌਣਾ ਇੰਚੀ ਚੌੜਾ, ਤੇ ਸੂਤਾਂ ਦੇ ਵਿੱਚ ਇਹ ਛੇ ਸੂਤ ਬਣ ਜਾਂਦਾ। ਤੇ ਹੁਣ ਇਹਦੇ ਵਿੱਚ ਬਸ ਵਾਈਬ੍ਰੇਟਰ ਮਾਰ ਕੇ ਇਹਨੂੰ ਕੰਪਲੀਟ ਕਰਦਾ ਦਿਖਾਵਾਂਗੇ। ਬੜਾ ਮਿਸਤਰੀ ਨੇ ਦਿਮਾਗ ਲਗਾ ਕੇ ਬਹੁਤ ਸੋਹਣਾ ਬਣਾ ਰਿਹਾ ਫਰਸ਼। ਕੰਮ ਤਾਂ ਥੋੜਾ ਸਲੋ ਚੱਲ ਰਿਹਾ। ਤੇ ਜਿਹੜੇ ਤੁਹਾਨੂੰ ਆਹ ਪਾਈਪ ਦਿਖਾਏ ਸੀ ਉੱਪਰ ਲੰਬੇ, ਇੱਧਰ ਨੂੰ ਕਹੂੰ ਦਿਖਾਊਗਾ, ਇਹ ਜਿਹੜੇ ਫੈਨ ਆਗੇ ਸਾਰੇ ਲਾਈਨ ਦੇ ਵਿੱਚ ਇਹਨਾਂ ਦੇ ਉੱਪਰ ਹੀ ਆ ਜਾਣੀ ਹੈ। ਜਿਹੜੀ ਇਲੈਕਟ੍ਰੀਸਿਟੀ ਦੀ ਹੈਗੀ, ਉਹ ਵੀ ਮੈਂ ਮਿਸਟੇਕ ਕਰ ਗਿਆ ਸੀ, ਉਹ ਉੱਪਰ ਦੀ ਆਉਣੀ ਹੈਗੀ ਇਹਨਾਂ ਦੇ ਪਲੇਟ ਲੱਗ ਕੇ। ਤੇ ਪਾਰਟੀਸ਼ਨ ਜਿੰਨੀ ਹੈ ਸਾਰੀ, ਉਹ ਜਿੱਦਾਂ ਆਹ ਪੋਲ ਆ ਗਏ, ਤੁਹਾਨੂੰ ਦਿਖਾਉਣੇ ਹੈਗੇ ਪਏ ਆ, ਇਹ ਨੀਚੇ ਗੱਡੇ ਜਾਣੇ ਆ। ਤੇ ਜਿਹੜੇ ਟੇਢੇ ਪਾਈਪ ਲੰਘਣਗੇ, ਇਹਨਾਂ ਦੇ ਵਿੱਚ ਦੀ ਲੰਘਣਗੇ, ਇਹ ਪੋਲਾਂ ਦੇ ਵਿੱਚ ਦੀ ਹੀ ਲੰਘਣਗੇ, ਕਿਉਂਕਿ ਇਹਦੇ ਵਿੱਚ ਵੈਲਡਿੰਗ ਨਹੀਂ ਕਰਨਾ, ਕਿਉਂਕਿ ਜਿਸ ਨੂੰ ਜਿੱਥੇ ਵੀ ਆਪਾਂ ਵੈਲਡ ਕਰ ਦਿੰਦੇ ਆ, ਜੰਗ ਲੱਗ ਜਾਂਦੀ ਹੈ, ਫਿਰ ਉਹਦੀ ਜਿਹੜੀ ਪਾਵਰ ਹੈ ਕਮਜ਼ੋਰ ਹੋ ਜਾਂਦੀ ਹੈ। ਵੀ ਵੈਲਡਿੰਗ ਤੋਂ ਬਚਣ ਦੀ ਖਾਤਰ ਇਹ ਕਾਫੀ ਧਿਆਨ ਦੇ ਵਿੱਚ ਰੱਖਿਆ ਗਿਆ ਹੈਗਾ। ਤੇ ਹੁਣ ਸਾਨੂੰ ਵਾਈਬ੍ਰੇਟਰ ਚੱਲ ਰਿਹਾ ਹੈਗਾ, ਉਹ ਵੀ ਦਿਖਾਉਂਦੇ ਆ। ਬੜੀ ਸਟਰੋਂਗ ਕੀਤਾ ਜਾ ਰਿਹਾ ਫਰਸ਼ ਨੂੰ ਵੀ ਬਾਅਦ ਦੇ ਵਿੱਚ ਕੋਈ ਏਅਰ ਨਾ ਰਹੇ। ਤੇ ਇਹਦੇ ਥੱਲੇ ਪੈਰ ਲੱਗੇ ਹੋਏ ਹੈਗੇ ਫਰਮੇ ਦੇ, ਨੀਚੇ ਨਹੀਂ ਜਾਂਦਾ ਵਾਈਬ੍ਰੇਟਰ ਨਾਲ।
ਹਾਂਜੀ, ਇਹਦੀ ਜਿਹੜੀ ਫਰਸ਼ ਦੀ ਲੰਬਾਈ ਹੈਗੀ ਇਹ ਸ਼ੈੱਡ ਦੀ ਤਕਰੀਬਨ ਇੱਕ ਸੌ ਸੱਤਰ ਫੁੱਟ ਲੰਬਾ ਫਰਸ਼ ਹੈ ਤੇ ਗਿਆਰਾਂ ਫੁੱਟ ਚੌੜਾਈ ਹੈ। ਤੇ ਜਿਹੜਾ ਗਟਕਾ ਇਹ ਸੁੱਕਾ ਨਹੀਂ ਪਾਇਆ, ਇਹ ਵੀ ਟੀਐਮਆਰ ਦੇ ਵਿੱਚ ਮਿਕਸਰ ਦੇ ਵਿੱਚ ਘੁਮਾ ਕੇ ਪਾਇਆ ਗਿਆ ਹੈਗਾ। ਜਿਹੜਾ ਸੁੱਕਾ ਉਹਦੇ ਵਿੱਚ ਵੀ ਸਪੇਸ ਰਹਿ ਜਾਂਦੀ ਹੈ, ਇਹਦੇ ਵਿੱਚ ਵੀ ਸੀਮੈਂਟ ਤੇ ਬਰੇਤੀ ਐਡ ਕਰਕੇ ਘੁਮਾ ਕੇ ਫੇਰ ਪਾਇਆ, ਵੀ ਕੋਈ ਚਾਂਸਸ ਨਹੀਂ ਰਹੇ ਲੀਕੇਜ ਦੇ। ਤੇ ਬਾਕੀ ਜਿਹੜੇ ਫਰਮੇ ਦੇ ਵਿੱਚ ਵਾਈਬ੍ਰੇਟਰ ਮਾਰਿਆ, ਉਹਦੇ ਨਾਲ ਜਿਹੜਾ ਨੀਚੇ ਪਾਣੀ ਬਿਲਕੁਲ ਵੀ ਨਹੀਂ ਜਾਣ ਦੀ ਉਮੀਦ। ਤੇ ਇੱਧਰ ਤੁਹਾਨੂੰ ਸਾਈਡਾਂ ਤੇ ਦਿਖਾਉਣੇ ਆ, ਜਿਹੜਾ ਪਾਣੀ ਦੀ ਸਪਲਾਈ ਆ ਥੱਲੇ ਦੀ ਕਰੀ ਆ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਇਹ ਕੰਕਰੀਟ ਦੇ ਵਿੱਚ ਆ। ਸਾਈਡਾਂ ਨੂੰ ਵੀ ਜਿਹੜੀ ਹੁਣ ਅਸੀਂ ਇਸ ਦੀ ਜਿਹੜੀ ਬਾਉਂਡਰੀ ਕਰਨੀ ਹੈਗੀ ਇਧਰੋਂ, ਉਹ ਵੀ ਕੰਕਰੀਟ ਨਾਲ ਕੰਪਲੀਟ ਕਰਨੀ ਹੈ ਤੇ ਪਾਣੀ ਵੀ ਉਹਦੇ ਅੰਡਰਗਰਾਉਂਡ ਹੀ ਜਾਊਗਾ, ਵੀ ਕਿਤੋਂ ਵੀ ਕੋਈ ਲੀਕੇਜ ਨਾ ਹੋਵੇ। ਤੇ ਪਾਈਪ ਵੀ ਬੜੀ ਸਟਰੋਂਗ ਰੱਖ ਕੇ ਪਾਈ ਹੈ। ਬਾਕੀ ਦੇਖਦੇ ਹਾਂ ਕੀ ਐਕਸਪੈਰੀਮੈਂਟ ਹੁੰਦਾ ਹੈਗਾ, ਬੜਾ ਕੁਝ ਧਿਆਨ ਦੇ ਵਿੱਚ ਰੱਖ ਕੇ ਕੀਤਾ ਗਿਆ ਹੈਗਾ। ਤੇ ਉੱਪਰ ਸ਼ੈੱਡ ਦੇ ਨਿਗਾਹ ਮਰਵਾ ਦੇ ਸਾਰਾ ਤੇ ਦੱਸਿਓ ਜਰੂਰ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇਹਨੂੰ ਆਪਾਂ ਜਿੱਦਾਂ ਜਿੱਦਾਂ ਕੰਪਲੀਟ ਹੋਈ ਜਾਊ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇਹ ਇੱਕ ਸੌ ਸੱਤਰ ਫੁੱਟ ਲੰਬਾ ਸ਼ੈੱਡ ਤੇ ਇੱਕ ਸੌ ਦਸ ਫੁੱਟ ਚੌੜਾ ਰੈਡੀ ਹੋ ਗਿਆ। ਅਗਲਾ ਸ਼ੈੱਡ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਉਣੇ ਆ, ਜਿਹੜਾ ਤਕਰੀਬਨ ਇੱਕ ਸੌ ਸੱਤਰ ਫੁੱਟ ਚੌੜਾ ਤੇ ਚਾਰ ਸੌ ਫੁੱਟ ਲੰਬਾ ਗਾ। ਹਾਂਜੀ, ਇੱਕ ਤੁਹਾਡੇ ਨਾਲ ਹੋਰ ਐਡ ਕਰਦੇ ਆਂ ਵੀ ਜਿਹੜੀ ਆਪਾਂ ਈਟਿੰਗ ਦੇ ਥਾਂ ਤੇ ਟਾਇਲ ਲਾਉਨੇ ਹੈਗੇ, ਉਹਦੀ ਜਗ੍ਹਾ ਤੇ ਪੱਥਰ ਲਾਇਆ ਹੈਗਾ। ਇਹਦੀ ਰਗੜਾਈ ਕੀਤੀ ਜਾਊ ਕਿਉਂਕਿ ਇਹ ਸਟਰੋਂਗ ਰਹੂਗਾ। ਟਰੈਕਟਰ ਚੜ੍ਹਨਾ, ਟੀਐਮਆਰ ਚੜ੍ਹਨਾ, ਟੁੱਟ ਜਾਂਦੀਆਂ ਹੈਗੀਆਂ ਜਿਹੜੀਆਂ ਆਪਾਂ ਦੂਸਰੀ ਟਾਇਲ ਲਾ ਦਿੰਦੇ ਹੈਗੇ। ਤੇ ਪਰ ਇਹ ਜਿਹੜਾ ਮੋਟਾ ਪੱਥਰ ਲਾਇਆ, ਇਹਦੀ ਰਗੜਾਈ ਕਰਕੇ ਇਹਦੀ ਫਿਨਿਸ਼ਿੰਗ ਦਿੱਤੀ ਜਾਊਗੀ ਤਾਂ ਜੋ ਕਿ ਇਹਦੀ ਥੋੜੀ ਲਾਈਫ ਵੱਧ ਹੋਣ ਦੀ ਉਮੀਦ ਹੈਗੀ, ਵੀ ਪੱਥਰ ਟਾਇਲ ਦੇ ਮੁਕਾਬਲੇ ਸਟਰੋਂਗ ਰਹਿੰਦਾ ਹੈਗਾ। ਬਾਕੀ ਫਰਸ਼ ਵੀ ਸਾਰੀ ਇਹ ਕੰਕਰੀਟ ਦੀ ਹੈ ਤੇ ਪਹਿਲਾਂ ਇਹਦੇ ਕੰਕਰੀਟ ਪਾ ਕੇ ਕੱਚਾ ਕੀਤਾ ਗਿਆ, ਫਿਰ ਉੱਪਰੋਂ ਇਹਨੂੰ ਦੁਬਾਰਾ ਛੋਟੀ ਲੇਅਰ ਪਾ ਕੇ ਜੀਰਾ ਬਜਰੀ ਨਾਲ ਇਹ ਬਿਲਕੁਲ ਪਲੇਨ ਬਣਾਈ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਹੈ ਜਾਂ ਕੁਝ ਹੋਰ ਐਡ ਆਨ ਕਰਨ ਵਾਲਾ ਤਾਂ ਉਹ ਸੁਜੈਸ਼ਨ ਜਰੂਰ ਆਪਣੇ ਦਿਓ। ਧੰਨਵਾਦ ਦੋਸਤੋ।